ਵਾਰੀ ਵਾਰੀ ਮਤੇ ਹੈ ਜਿਹੜੇ ਉਹ ਨਾਲ ਦੀ ਨਾਲ ਉਹਨਾਂ ਦੀ ਪ੍ਰਵਾਨਗੀ ਲੈਂਦੇ ਰਹਾਂਗੇ। ਡਾਕਟਰ ਸਾਹਿਬ ਨੇ ਵੀ ਗੱਲ ਛੋਹੀ ਹੈ ਕਿ ਕਲਕੱਤਾ ਦੇ RPG hospital ਦੇ ਅੰਦਰ ਡਾਕਟਰ ਮੋਮਿਤਾ ਦੇਵ, ਜਿਹੜੀ ਕਿ ਆਪਣੀ ਡਿਊਟੀ ਕਰ ਰਹੀ ਸੀ, ਉਹਦਾ ਬੜੀ ਹੀ ਬੇਰਹਿਮੀ ਨਾਲ ਬਲਾਤਕਾਰ ਕਰਨ ਤੋਂ ਬਾਅਦ ਕਤਲ ਕਰ ਦਿੱਤਾ ਗਿਆ। ਪਿਛਲੇ ਸਮੇਂ ਦੇ ਅੰਦਰ, ਸ਼ਾਇਦ 2001-2 ਦੇ ਅੰਦਰ, ਜੇ ਮੈਂ ਨਾ ਗਲਤ ਹੋਵਾਂ ਤਾਂ, ਦਿੱਲੀ ਦੇ ਅੰਦਰ ਇੱਕ ਬੱਸ ਦੇ ਅੰਦਰ ਗੈਂਗਰੇਪ ਹੋਇਆ ਸੀ, ਬਹੁਤ ਹੀ ਘਿਨਾਉਣਾ। ਉਸ ਗੈਂਗਰੇਪ ਤੋਂ ਬਾਅਦ ਹਕੂਮਤ ਨੇ ਕੁਝ ਕਾਨੂੰਨ ਬਣਾਉਣ ਦਾ ਵੀ ਢਕੌਂਚ ਰਹੇ ਸੀ, ਪਰ ਅੱਜ ਜਦੋਂ ਇਹ ਗੱਲਾਂ ਵਾਪਰ ਰਹੀਆਂ, ਇਹ ਬਲਾਤਕਾਰ ਦੀ ਜਿਹੜੀ ਘਟਨਾ ਜੀ ਇਕੱਲੀ ਇੱਥੋਂ ਤੱਕ ਹੀ ਸੀਮਿਤ ਨਹੀਂ ਕਿ ਉਹ ਸਿਰਫ ਇੱਕ ਡਾਕਟਰ ਦਾ ਮਤਲਬ ਬਲਾਤਕਾਰ ਹੋਇਆ। ਇਹ ਇੰਨੀ ਘਿਨਾਉਣੀ ਗੱਲ ਵਾਪਰੀ ਹੈ ਕਿ ਉੱਥੇ ਯੋਜਨਾਬੱਧ ਢੰਗ ਨਾਲ ਹਸਪਤਾਲ ਦੇ ਅੰਦਰ ਜਿਹੜਾ ਹੈਗਾ ਬਲਾਤਕਾਰ ਹੋ ਰਹੇ ਤੇ ਕਤਲ ਹੋ ਰਹੇ। ਇੱਕ ਕੁੜੀ ਦਾ ਨਹੀਂ, ਲਗਭਗ 2001 ਚ, 2 ਚ, 3 ਚ, ਐਦੋਂ ਪਹਿਲਾਂ ਵੀ 5-7 ਕੁੜੀਆਂ ਨਾਲ ਉੱਥੇ ਬਲਾਤਕਾਰ ਹੋ ਚੁੱਕੇ ਤੇ ਇਸੇ ਢੰਗ ਨਾਲ ਹੀ ਮਾਰੀਆਂ ਗਈਆਂ। ਇਹ ਗੱਲ ਵੀ ਦਬਾ ਦਿੱਤੀ ਜਾਂਦੀ ਕਿ ਜੇਕਰ ਉੱਥੋਂ ਦੇ ਲੋਕ, ਜੇਕਰ ਉੱਥੋਂ ਦਾ ਸਟਾਫ, ਜਿਹੜੇ ਅੱਜ ਸਾਡੇ ਡਾਕਟਰ ਸਟ੍ਰਾਈਕ ਤੇ ਬੈਠੇ ਆ, ਨਾ ਸਾਹਮਣੇ ਆਉਂਦੇ। ਇੱਕ ਪਾਸੇ ਕਾਨੂੰਨ ਇਹੋ ਜਿਹੇ ਬਣਾਏ ਜਾ ਰਹੇ ਆ ਕਿ ਬਲਾਤਕਾਰ ਦੇ ਕੇਸ ਦੇ ਅੰਦਰ ਜਿਹੜਾ ਥਾਣੇਦਾਰ ਹੈ ਉਹ ਪੜਤਾਲ ਕਰੂਗਾ, ਉਹਦੀ ਇੱਛਾ ਤੇ ਹੈ ਉਹ ਪਰਚਾ ਦਰਜ ਕਰੇ ਜਾਂ ਨਾ ਕਰੇ। ਦੂਸਰੇ ਪਾਸੇ ਇਹੋ ਜਿਹੇ ਘਿਨਾਉਣੇ ਰੂਪ ਮਤਲਬ ਅਖਤਿਆਰ ਕਰ ਰਹੇ ਆ। ਇਹ ਬਲਾਤਕਾਰ ਦੀਆਂ ਗੱਲਾਂ, ਇਹ ਮਤਲਬ ਮਾਰਨ ਦੀਆਂ ਗੱਲਾਂ, ਇਹ ਇੰਨਾ ਘਿਨਾਉਣਾ ਰੂਪ ਅਖਤਿਆਰ ਕਰ ਰਹੀਆਂ। ਸੋ ਸਾਨੂੰ ਇਹਨਾਂ ਦੀ ਸਖਤ ਨਿਖੇਧੀ ਕਰਨੀ ਚਾਹੀਦੀ ਹੈ। ਅੱਜ ਦਾ ਇਕੱਠ ਮੈਂ ਮੰਗ ਕਰਦਾ ਵੀ ਇਸ ਜਿਹੜੀ ਬਲਾਤਕਾਰ ਦੀ ਘਟਨਾ ਹੈ, ਦਿਲ ਵਲੂੰਧਰਨ ਵਾਲੀ ਘਟਨਾ ਹੈ, ਉਹਦੇ ਖਿਲਾਫ ਉਹ ਦੋਸ਼ੀਆਂ ਨੂੰ ਮਤਲਬ ਫੜ ਕੇ ਉਹਨਾਂ ਤੇ ਸਖਤ ਕਾਰਵਾਈ ਕਰਨ ਦੀ ਮੰਗ ਕਰਦਾ। ਸੋ ਸਾਰੇ ਹੱਥ ਖੜੇ ਖੜੇ ਕਰਕੇ ਆਪਾਂ ਇਸ ਮਤੇ ਨੂੰ ਪ੍ਰਵਾਨਗੀ ਦਈਏ। ਧੰਨਵਾਦ ਜੀ। ਹੁਣ ਮੈਂ ਬੇਨਤੀ ਕਰੂੰਗਾ ਜਗਰਾਜ ਢੋਲਾ ਜੀ, ਉਹ ਕੁਝ ਪੇਪਰ ਦੇ ਉੱਤੇ ਆਪਣੇ ਵਿਚਾਰ ਰੱਖਣਾ ਚਾਹੁੰਦੇ ਸੀ।